ਇਤਿਹਾਸ ਚੱਲ ਰਿਹਾ ਵਾ ਤੇ ਗੁਰੂ ਗੋਬਿੰਦ ਸਿੰਘ ਮਾਰੇ ਦਿਕਰ ਕੀਤਾ ਵੀ ਜਦੋਂ ਮਹਾਰਾਜ ਜੀ ਚਮਕੌਰ ਦੀ ਗੜੀ ਨੂੰ ਛੱਡ ਕੇ ਚੱਲਿਆ ਮਾਰੇ ਨੇ ਨੀਲਾ ਘੋੜਾ ਅਲਗੀ ਤੋੜਾ ਸਭ ਕੁਝ ਭਾਈ ਸੰਗਤ ਸਿੰਘ ਨੂੰ ਬਖਸ਼ਿਆ ਮੇਰੇ ਬਾਬਾ ਸੰਗਤ ਸਿੰਘ ਜੀ ਦਾ ਜ਼ਿਕਰ ਕੀਤਾ ਗੜੀ ਤੋੜਾ ਤੁਹਾਨੂੰ ਵੀ ਇਤਿਹਾਸ ਚ ਮਿਲੂਗਾ ਕਿਉਂਕਿ ਅਹੀਂ ਜਿਹੜਾ ਪੜਿਆ ਅਹੀਂ ਜਿਹੜਾ ਸੁਣਿਆ ਆਪਣੇ ਪੁਰਖਿਆਂ ਤੋਂ ਅਹੀਂ ਉੱਥੀ ਆ ਸੰਗਤ ਜੋ ਉੱਠ ਕੇ ਅਹੀਂ ਸਟੇ ਤੇ ਸੀਗੇ ਇਹ ਗੱਲ ਆਖੀ ਗਈ ਸਾਮਣੇ ਗਿਆਨੀ ਤੇਜਵੀਰ ਸਿੰਘ ਜੀ ਬੈਠੇ ਸੀ ਦਮਦਮੀ ਟਕਸਾਲ ਵਾਲੇ ਉਹਨਾਂ ਆਖਿਆ ਵੀ ਤੂੰ ਜਿੱਥੋਂ ਇਤਿਹਾਸ ਛੱਡਿਆ ਉਤੋਂ ਸ਼ੁਰੂ ਕਰੋ ਕੁਛ ਨਹੀਂ ਕਹਿਣਾ ਮੈਂ ਇੱਕ ਚੀਜ਼ ਬਰਦਾਸ਼ਤ ਕਰਨ ਦੀ ਲਿਮਟ ਹੁੰਦੀ ਆ ਆਰ ਇੱਕ ਚੀਜ਼ ਬਰਦਾਸ਼ਤ ਕਰਨ ਦੀ ਮੈਂ ਚੌਧਰੀ ਨਹੀਂ ਸੀ ਪਰ ਇੰਨਾ ਗੰਦ ਇੰਨਾ ਸਾਰਾ ਕੁਝ ਮੈਂ ਅੱਜ ਤੱਕ ਚੱਲ ਲਿਆ ਪਰ ਹੁਣ ਨਹੀਂ ਮੈਂ ਚੱਲੂਗਾ ਮੇਰੇ ਮੁਰਕੇ ਸਨ ਅਸੀਂ ਸੰਗਤ ਤੋਂ ਸਟੇਟ ਤੋਂ ਆਏ ਸੰਗਤ ਨੇ ਸਨਮਾਨ ਕਰਤਾ ਮੁੰਡੇ ਲੈ ਕੇ ਖਲੋਤੇ ਸਾਹਮਣੇ ਵਿਚਾਰ ਕਰਨੀਆਂ ਉਦਾ ਹੀ ਧੀਰਾ ਦੀ ਹੀ ਰਾਜ ਕਰਨਾ ਮੁੰਡਾ ਲਾਕੀਆ ਵੀ ਅਹੀ ਤੁਹਾਡੀ ਜਿੱਥੇ ਸਟੇਜ ਲੱਗਿਆ ਕਰੂਗੀ ਤੁਹਾਨੂੰ ਕੀ ਰਿਆ ਕਰਾਂਗੇ ਬਸ ਚਾਲ ਪਰ ਚਾਲ ਲੀ ਤੁਰੇ ਬਲਦੇ ਆ ਕੇ ਰੋਆ ਉইতে ਨਹੀਂ ਤਾਂ ਨੂੰ ਕੀ ਨਾਲ ਕੀ ਕਲੀਕਰ ਲੋਗੇ ਮੈਂ ਤਾਂ ਇੱਕ ਗੱਲ ਕਹਿ ਦਿਤਿਆ ਵੀ ਭਾਈ ਅਕਾਲ ਤਖਸਾਲ ਦੇ ਜਿੱਥੇ ਦਾ ਜੋ ਵੀ ਨੇ ਜਿੰਦੇ ਵੀ ਆ ਤੁਸੀਂ ਇਹ ਗੱਲ ਕਿਉਂ ਨਹੀਂ ਹੋਊਗੀ ਉਹ ਵੀ ਇਹ ਕਹਿੰਦੇ ਆ ਤੁਸੀਂ ਪਤਾ ਨਹੀਂ ਕਿੰਨੀਆਂ ਤੋੜੀਆਂ ਵਾਂ ਤੁਸੀਂ ਦਮਾਨੇ ਵਾਲੇ ਹੋ ਚੋਲੇ ਵਾਲੇ ਤੁਸੀਂ ਬਹੁਤ ਔੜੀਆਂ ਨੇ ਬਹੁਤ ਔੜੀਆਂ ਨੇ ਤੁਸੀਂ ਧੀਆਂ ਨਹੀਂ ਪ੍ਰਚਾਰ ਕਰਨੀਆਂ ਇੱਕ ਕਸੂਰ ਵਾਲ ਕੋਈ ਹੋਰ ਨਹੀਂ ਹੈ ਤੁਸੀਂ ਆ ਕਿ ਭਾਈ ਆਜੋਰੇ ਹੱਥ ਸਾਡੇ ਕੋਲ ਨਹੀਂ ਹੁਣ ਸੁਣਾ ਹੁਣਾ ਮੈਂ ਮੇਰੀ ਬਰਦਾਸ਼ਤ ਕਰਨ ਦੀ ਹੱਦ ਬਾਹਰ ਆ ਜਿੰਨੇ ਸਮਾਗਮ ਬੋਕਲੇ ਮੈਂ ਸਾਰਿਆਂ ਤੋਂ ਮਾਫੀ ਮੰਗ ਲੈਂਦੀ ਤਰੋਂ ਪ੍ਰਚਾਰ ਪ੍ਰਚਾਰ ਦਿੱਤਾ ਤੁਹਾਨੂੰ ਸਾਡੀ ਫਤਿਹ ਆ ਜਿੰਨੇ ਵੀ ਸਮਾਗਮ ਬੋਕਿਆ ਇਹ ਜਿੰਨਾ ਚਿਰ ਤੱਕ ਗੱਲ ਨਹੀਂ ਹੁੰਦੀ ਜਿੰਨਾ ਚਿਰ ਨਹੀਂ ਇਹ ਚੀਜ਼ ਦੇ ਸਾਫ਼ ਚੀਜ਼ਾਂ ਹੁੰਦੀਆਂ ਮੈਂ ਉਹਨਾਂ ਜਸਟਿਸ ਦੇ ਨਹੀਂ ਜਾਣਾ ਮੈਂ ਗੁਰੂ ਤੋਂ ਬਾਗੀ ਨਹੀਂ ਹੋਈ ਨਾ ਮੈਂ ਸੰਗਤ ਤੋਂ ਹਈਆਂ ਪਰ ਮੈਂ ਇਸ ਸਮਾਗਮ ਸਮਾਗਮਾਂ ਤੇ ਨਹੀਂ ਜਾਵਾਂਗੀ ਤੁਸੀਂ ਵੇਖੋ ਤੇ ਸਹੀ ਤੁਸੀਂ ਕੀ ਕਰਨੇ ਤੁਸੀਂ ਗੁੰਡੇ ਇਕੱਠੇ ਕੀਤੇ ਨੇ ਤੁਹਾਨੂੰ ਲੋਕ ਸੱਚ ਹੀ ਕਹਿੰਦੇ ਤੁਸੀਂ ਗੁੰਡੇ ਇਕੱਠੇ ਕੀਤੇ ਆ ਤਮਰੋ ਤੁਸੀਂ ਕਾਦਨ ਤੇ ਜ਼ਾਇਦਾਰ ਦਾ ਜਾ ਕੇ ਵਿਰੋਧ ਕਰਕੇ ਆਉਂਗਾ ਉਹ ਅੱਜ ਸਾਰੇ ਉੱਥੇ ਚਮਕੌਰ ਸਾਹਿਬ ਨੂੰ ਆਉਂਦੇ ਆ ਜਾਓ ਇਹ ਪਿਆਣੇ ਦੀ ਗਾੜੀ ਬੋਲ ਕੇ ਦਿਖਾ ਦੇਣ ਉੱਥੇ ਜਾ ਕੇ ਜਿੱਤੇ ਤੁਹਾਨੂੰ ਸਮਾਗਮ ਤੇ ਸੱਦਿਆ ਨਹੀਂ ਉੱਥੇ ਤੁਸੀਂ ਬੋਲਣ ਦਾ ਆਪਣੀ ਫਤਿਹ ਆ ਭਾਈ ਸਾਡਾ ਅਜ ਦਿਵਾਨ ਸੀ ਪਿੰਡ ਪੰਜਗਰਾਈਆਂ ਬਾਬਾ ਜੀਵਨ ਸਿੰਘ ਜੀ ਤੇ ਚਮਕੌਰ ਦੀ ਗੜੀ ਦੇ ਸਮੁੱਚੇ ਸ਼ਹੀਦਾਂ ਦੀ ਯਾਦ ਦੇ ਵਿੱਚ ਸਮਾਗਮ ਆਪਣਾ ਜਥਾ ਸੀ ਉੱਥੇ ਪਿੰਡ ਪੰਜਗਰਾਈਆਂ ਦੀ ਸੰਗਤ ਦਾ ਕੋਈ ਕਸੂਰ ਨਹੀਂ ਮੈਂ ਫਿਰ ਤੋਂ ਕਹਦੇ ਨਹੀਂ ਸੰਗਤ ਦੇ ਵਿੱਚ ਕਰਕੇ লাইਵ ਵੀ ਚੱਲਦਾ ਸੀ ਬਹੁਤਿਆਂ ਤੱਕ ਤੇ ਗੱਲ ਚਲੀ ਗਈ ਹੋਣੀ ਆ ਨਾ ਪ੍ਰਬੰਧਕਾਂ ਦਾ ਕੋਈ ਕਸੂਰਾ ਨਾ ਸੰਗਤ ਦਾ ਕੋਈ ਕਸੂਰਾ ਪ੍ਰਬੰਧਕਾਂ ਦੇ ਨਾਲ ਸੱਦਿਆ ਨਾ ਹਾਂ ਪ੍ਰਬੰਧਕਾਂ ਦੇ ਨਾਲ ਉਹਨਾਂ ਸਾਨੂੰ ਸੱਦਿਆ ਅਸੀਂ ਉਹਨਾਂ ਦਾ ਮਾਣ ਕੀਤਾ ਜਿਵੇਂ ਉਹਨਾਂ ਸਾਨੂੰ ਚੈਨਲ ਸੱਦਿਆ ਸੀ ਚੈਨਲ ਸਟੇਟ ਤੇ ਸਮਾਗਮ ਕਰਨ ਵਾਸਤੇ ਆਏ ਹਾਂ ਮਹਾਰਾਜ ਸਾਹਿਬ ਜੀਆ ਦਾ ਇਤਿਹਾਸ ਚੱਲ ਰਿਹਾ ਚਮਕੌਰ ਦੀ ਗੜੀ ਦਾ ਮੈਂ ਫੇਰ ਰਿਪੀਟ ਕਰਾਂ ਇਹ ਲਾਈਵ ਨੂੰ ਜਿੰਨਾ ਹੋ ਸਕੇ ਸ਼ੇਅਰ ਕਰ ਦਿਓ ਮਹਾਰਾਜ ਸਾਹਿਬ ਦਾ ਇਤਿਹਾਸ ਚੱਲ ਰਿਹਾ ਵਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜ਼ਿਕਰ ਕੀਤਾ ਵੀ ਜਦੋਂ ਮਹਾਰਾਜ ਜੀ ਚਮਕੌਰ ਦੀ ਗੜੀ ਨੂੰ ਛੱਡ ਕੇ ਚੱਲੇ ਆ ਮਹਾਰਾਜ ਨੇ ਨੀਲਾ ਘੋੜਾ ਕਲਗੀ ਤੋੜਾ ਸਭ ਕੁਝ ਭਾਈ ਸੰਗਤ ਸਿੰਘ ਨੂੰ ਬਖਸ਼ਿਆ ਮੈਂ ਹੁਣ ਵੀ ਇਹੋ ਕਹੂੰਗੀ ਵੀ ਮਹਾਰਾਜ ਸਾਹਿਬ ਨੇ ਕਲਗੀ ਤੋੜਾ ਭਾਈ ਸੰਗਤ ਸਿੰਘ ਜੀ ਨੂੰ ਬਖਸ਼ਿਆ ਚਮਕੌਰ ਸਾਹਿਬ ਵੀ ਸਮਾਗਮ ਚੱਲ ਰਹੇ ਨੇ ਅੱਜ ਸਾਹਿਬ ਜਿਆਦਿਆਂ ਦਾ ਸ਼ਹੀਦੀ ਦਿਹਾੜਾ ਤੇ ਮਨ ਨੂੰ ਇੰਨਾ ਕੁ ਜ਼ਿਆਦਾ ਦੁੱਖ ਲੱਗਿਆ ਵੇਖੋ ਮੈਂ بار بار ਇਹ ਗੱਲ ਕਹੀ ਆ ਵੀ ਹਾਂ ਭਾਈ ਨਹੀਂ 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 ਵੀ ਚਲੋ ਠੀਕ ਆ ਨਾੰਦਿਆ ਵੀ ਆਪਣਾ ਮਹਾਰਾਜ ਨਾਲ ਮਾਰੇ ਦੀ ਸੰਗਤ ਨਾਲ ਕੀ ਰੋਸਾ ਕੌਣ ਸੀ ਸਿੰਘ ਸਾਹਿਬ ਮੈਨੂੰ ਪਤਾ ਨਹੀਂ ਜਹਦਰ ਪੰਜਾਬ ਤੋਂ ਇੱਕ 13 13 ਸੰਸਥਾ ਵਾਲੇ ਇੱਕ 13 13 ਸੰਸਥਾ ਵਾਲੇ ਇੱਕ ਜਥੇਦਾਰ ਜਹਦਰ ਪੰਜਾਬ ਤੋਂ ਬੋਲਿਆ ਨਹੀਂ ਪਹਿਲਾਂ ਇਹ 13 13 ਜਥੇਦਾਰ ਆ ਬਾਅਦ ਚ ਬੋਲਣੇ ਜਹਦਰ ਪੰਜਾਬ ਸਿੰਘ ਮੈਂ ਬਾਬਾ ਸੰਗਤ ਸਿੰਘ ਜੀ ਦਾ ਜ਼ਿਕਰ ਕੀਤਾ ਗਲ ਕੀ ਥੋੜਾ ਤੁਹਾਨੂੰ ਵੀ ਇਤਿਹਾਸ ਚ ਮਿਲੂਗਾ ਕਿਉਂਕਿ ਅਹੀ ਜਿਹੜਾ ਪੜਿਆ ਅਹੀਂ ਜਿਹੜਾ ਸੁਣਿਆ ਆਪਣੇ ਪੁਰਖਿਆਂ ਤੋਂ ਅਹੀਂ ਉੱਥੇ ਹੀ ਆ ਸੰਗਤ ਜੋ ਉੱਠ ਕੇ ਅਹੀਂ ਸਟੇਜ ਤੇ ਸੀਗੇ ਇਹ ਗੱਲ ਆਖੀ ਗਈ ਆਂਦੇ ਵੀ ਭਾਈ ਸੰਗਤ ਸਿੰਘ ਨੂੰ ਨਹੀਂ ਬਖਸ਼ਿਆ ਹੀ ਬਾਬਾ ਜੀਵਨ ਸਿੰਘ ਨੂੰ ਕਹੋ ਆਪਾਂ ਚੁੱਪ ਉਥੇ ਸਾਹਮਣੇ ਗਿਆਨੀ ਤੇਜਵੀਰ ਸਿੰਘ ਜੀ ਬੈਠੇ ਸੀ ਦਮਦਮੀ ਟਕਸਾਲ ਵਾਲੇ ਉਹਨਾਂ ਆਖਿਆ ਵੀ ਤੁਸੀਂ ਜਿੱਥੋਂ ਇਤਿਹਾਸ ਛੱਡਿਆ ਉੱਥੋਂ ਸ਼ੁਰੂ ਕਰੋ ਕੁਝ ਨਹੀਂ ਕਹਿਣਾ ਮੈਂ ਕੁਝ ਨਹੀਂ ਕਿਹਾ ਇਹ ਸੰਗਤ ਜੋ ਉੱਠ ਕੇ ਤੁਰ ਪਏ ਸਾਰੇ ਜਾਣੇ ਵੀ ਬਾਬਾ ਜੀਵਨ ਸਿੰਘ ਜੀ ਕਿਉਂ ਕਿਹਾ ਬਾਬਾ ਜੀਵਨ ਸਿੰਘ ਜੀ ਕਹਿਣਾ ਸੀਗਾ ਤੁਸੀਂ ਭਾਈ ਸੰਗਤ ਸਿੰਘ ਜੀ ਕਿਉਂ ਕਿਹਾ ਸੰਗਤ ਝੋਟ ਕੇ ਤੁਰ ਪਏ ਇਹਦਾ ਮਤਲਬ ਹੁਣ ਤੁਸੀਂ ਵੇਖੋ ਵੀ ਭਾਈ ਉੱਠ ਕੇ ਇਹ ਗੱਲ ਕਹਿਣੀ ਵੀ ਹਾਂ ਵੀ ਤੁਸੀਂ ਇਤਿਹਾਸ ਗਲਤ ਸੁਣਾਈ ਜਾਂਦੇ ਹੋ ਤੇਰਾ ਸੰਸਥਾ ਵਾਲਿਆਂ ਚੋਂ ਕੋਈ ਬੰਦਾ ਹੀ ਗੋਲ ਦਸਤਾਰ ਵਾਲਾ ਹੀ ਪਛਾਣ ਲਾ ਗਿਆ ਜਿਹੜਾ ਬੋਲ ਹਾਂ ਹੀ ਪਛਾਣਾਗੇ ਚਲੋ ਇਹ ਸਾਰਾ ਕੁਝ ਹੋ ਗਿਆ ਉੱਠ ਕੇ ਚਲੇ ਗਏ ਵੀ ਤੁਸੀਂ ਗਲਤ ਮੈਂ ਇਹਨਾਂ ਨੂੰ ਸਟੇਜ ਤੇ ਕਹਿਤਾ ਵੀ ਸਾਨੂੰ ਤੇ ਆਉਂਦਾ ਹੀ ਕੁਝ ਨਹੀਂ ਤੁਸੀਂ ਆ ਕੇ ਸਟੇਜ ਤੇ ਬੋਲੋ ਨਹੀਂ ਹੁੰਦਾ ਸਾਨੂੰ ਕੁਝ ਅਹੀਂ ਕਦ ਕਿ ਆ ਵੀ ਸਾਨੂੰ ਕੁਝ ਆਉਂਦਾ ਤੁਸੀਂ ਬਹੁਤ ਸਤਿਕਾਰਯੋਗ ਹੋਵੋਗੇ ਤੁਸੀਂ ਬਹੁਤ ਪੜਿਆ ਤੁਹਾਨੂੰ ਜਿਆਦਾ ਨੌਲੇਜ ਆ ਤੁਸੀਂ ਆਓ ਤੁਸੀਂ ਸਟੇਜ ਤੇ ਆ ਕੇ ਬੋਲੋ ਹਨਾ ਸੰਗਤ ਚ ਉੱਠ ਕੇ ਇਹਨਾਂ ਨੇ ਇਹ ਗੱਲ ਕੀਤੀ ਆ ਉਸ ਤੋਂ ਬਾਅਦ ਮੈਂ ਸਟੇਜ ਤੋਂ ਫਤਿਹ ਬੁਲਾਈ ਕੀ ਬੁਲਾਰਾ ਤੁਹਾਨੂੰ ਕੀ ਬੋਲ ਦਵੇ ਉੱਥੇ ਸ੍ਰੀ ਕਾਲ ਤੱਕ ਸਾਹਿਬ ਤੋਂ ਮੈਂ ਇੱਥੇ ਵੀਡੀਓ ਥਾਣੀ ਵੀ ਕਹਿ ਦੇਣੀ ਪਰ ਮੈਂ ਇਹ ਵੀਡੀਓ ਆ ਗੱਲਾਂ ਕਰਨ ਵਾਸਤੇ ਨਹੀਂ ਬਣਾਈ ਪਰ ਮੈਨੂੰ ਇਹ ਗੱਲਾਂ ਮੋਰੇ ਦੱਸਣੀਆਂ ਪੈਣੀਆਂ ਸੀਗੀਆਂ ਸਾਨੂੰ ਸ਼ਰੀਫ ਅਕਾਲ ਤੋਂ ਬਹੁਤ ਲਖਾਈ। ਹਾਂ ਸ਼ਰੀਫ ਹਾਂ ਬਿਲਕੁਲ ਇਹ ਮੈਂ ਤਾਂ ਲਾਈਵ ਹੋਈਆਂ ਵੇਖੋ ਹਰ ਇੱਕ ਚੀਜ਼ ਬਰਦਾਸ਼ਤ ਕਰਨ ਦੀ ਲਿਮਟ ਹੁੰਦੀ ਆ। ਹਰ ਇੱਕ ਚੀਜ਼ ਬਰਦਾਸ਼ਤ ਕਰਨ ਦੀ ਮੈਂ ਚਾਹਦੀ ਨਹੀਂ ਸੀ ਪਰ ਇੰਨਾ ਗੰਦ ਇੰਨਾ ਸਾਰਾ ਕੁਝ ਮੈਂ ਅੱਜ ਤੱਕ ਚੱਲ ਲਿਆ ਪਰ ਹੁਣ ਨਹੀਂ ਮੈਂ ਚੱਲੂਗੀ। ਅਹੀ ਪਰਿਵਾਰ ਵਾਲੀ ਯਾਰ ਉੱਥੇ 60-70 ਤੋਂ ਹੀ ਮੁੰਡੇ ਲੈ ਕੇ ਗਾੜੀਆਂ ਆਉਂਦੇ। ਉੱਥੇ ਮੁਰਕੇ ਅਸੀਂ ਸੰਗਤ ਤੋਂ ਸਟੇਜ ਤੋਂ ਆਏ ਸੰਗਤ ਨੇ ਸਨਮਾਨ ਕਰਤਾ। ਮੁੰਡੇ ਲੈ ਕੇ ਖਲੋਤੇ ਸਾਹਮਣੇ ਵਿਚਾਰ ਕਰਨੀਆਂ। ਉਦਾਂ ਹੀ ਧੀਏ ਤੁਹਾਡੀ ਇਰਾਦੇ ਚ ਘਿਰਨਾ। ਮੈਂ ਕਿਹੜੀ ਵਿਚਾਰ? ਨਹੀਂ ਜਿਹੜੀ ਅਸੀਂ ਜੋ ਪੜਿਆ ਅਸੀਂ ਉਹ ਤੇ ਆ ਤੁਸੀਂ ਜੋ ਪੜਿਆ ਤੁਸੀਂ ਕਹਿੰਦੇ ਹੋ ਠੀਕ ਆ। ਮੈਂ ਸਟੇਜ ਤੇ ਮੇਰੀ ਜ਼ੁਬਾਨ ਨਹੀਂ ਤੱਕੀ। ਸਿਰਫ ਤਾਂ ਕਰਦਿਆਂ ਸਾਡੇ ਲਈ ਜਿੰਨੇ ਵੀ ਸ਼ੀਤ ਸਿੰਘ ਆ ਸਾਰੇ ਸਤਿਕਾਰਯੋਗ ਆ। ਜਿੰਨੇ ਵੀ ਸ਼ੀਤ ਸਿੰਘ ਨੇ ਆਸ ਸੀ ਜਿੱਦਾਂ ਦੇ ਦਿਨ ਮਨਾਉਣ ਦੇ ਆ ਤੁਸੀਂ ਦਿਨ ਵੇਖੋ ਕਿਹੜੇ ਚੱਲਣ ਦੇ ਆ ਜਿਹੜੇ ਸਾਡੇ ਲਈ ਗੁਰਗੋਬਿੰਦ ਸਿੰਘ ਲਾਲ ਵਰ ਗਿਆ ਤੁਸੀਂ ਇਹਨਾਂ ਚੀਜ਼ਾਂ ਚੋਂ ਨਹੀਂ ਨਿਕਲੇ ਵਿਚਾਰ ਕਰੀ ਕਰੋ ਵਿਚਾਰ ਕੀ ਕਰਨੀ ਆ ਤੁਸੀਂ ਨਹੀਂ ਵਿਚਾਰ ਵਾਲਾ ਕੰਮ ਮੁੜ ਕੇ ਮੁੜ ਕੇ ਉਸ ਤੋਂ ਬਾਅਦ ਇਹਨਾਂ ਇਹ ਗੱਲ ਆਖੀ ਆ ਵੀ ਅਸੀਂ ਤੁਹਾਡੀ ਜਿੱਥੇ ਸਟੇਜ ਲਗਾ ਕਰੂਗੀ ਅਸੀਂ ਤੁਹਾਨੂੰ ਘੇਰਿਆ ਕਰਾਂਗੇ ਨਹੀਂ ਨਹੀਂ ਸਾਨੂੰ ਮੈਨੂੰ ਘੇਰਨ ਦੀ ਕੋਈ ਚੱਕਰ ਨਹੀਂ ਹੈਗਾ ਐਡੇ ਵੀ ਉਹ ਗੱਲ ਨਹੀਂ ਹੈਗੀ ਇਹ ਰੋਣ ਨੂੰ ਕੋਈ ਮੇਰੀ ਕਮਜ਼ੋਰੀ ਨਾ ਸਮਝਿਓ ਪਰ ਮੈਨੂੰ ਇਸ ਚੀਜ਼ ਦਾ ਅੱਜ ਤੱਕ ਅਫਸੋਸ ਹੈ 10 ਸਾਲ ਹੋ ਗਿਆ ਮੇਰੀ ਜਿਹੜੀ ਮੈਂ ਆਨੰਦਕਾਰ ਜੋ ਹੈ ਮੇਰੀ ਜ਼ਿੰਦਗੀ ਹੈ ਮੇਰੀ 3 ਸਾਲ ਦੀ ਬੱਚੀ ਆ ਮੈਂ ਆਪਣੀ 3 ਸਾਲ ਦੀ ਬੱਚੀ ਜਦੋਂ ਤੋਂ ਜੰਮੀ ਆ ਇੱਕ ਦਿਨ ਮੈਂ ਆਪਣੇ ਨਾਲ ਨਹੀਂ ਪਾਈ ਉਹ 24 ਘੰਟਿਆਂ ਜੋ ਮੈਂ ਆਪਣੀ ਤੀਦਾ ਸਿਰਫ 5 ਮਿੰਟ ਨੂੰ ਵੇਖਦੀ ਆ ਸਿਰਫ 5 ਮਿੰਟ ਨਵੇਂ ਜਮਾ ਬੱਚਾ ਜੰਮਦਾ ਸਾਰਾ ਕੁਝ ਪੰਤ ਨੂੰ ਸਮਰਪਿਤ ਕੀਤਾ ਜਿਵੇਂ ਕੀ ਹੋਵੇ ਚੱਲੇ ਆ ਮੈਂ ਇਹ ਵੀ ਸਮਝ ਨਹੀਂ ਜਮਦੀ 벌마ਰੇ ਦੇ ਭੇਜਰੇ ਕਿ ਚੱਲੇ ਜਿਵੇਂ ਵੀ ਜਿੰਨੇ ਜੋ ਕੇ ਹੈਗੇ ਆ ਰੋਜ ਪਰ ਚਾਲ ਪਰਸਾਲੀ ਤੁਰੇ ਫਿਰਦੇ ਆ ਠੇਰੋ ਆ ਉইতে ਨਹੀਂ ਤਾਂ ਨੂੰ ਕਿਹੜਾ ਰਗੇ ਕੀ ਕਰ ਲੋਗੇ ਮੈਂ ਤੇ ਇੱਕ ਗੱਲ ਕਹਿ ਦਿਤੀ ਆ ਵੀ ਭਾਈ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੋ ਵੀ ਨੇ ਜਿੰਨੇ ਵੀ ਆ ਤੁਸੀਂ ਇਹ ਗੱਲ ਕਿਉਂ ਨਹੀਂ ਹੋਊਗੀ ਤੁਸੀਂ ਜੋ ਨੰਗ ਤੜੰਗੀਆਂ ਵੋਟਵਾ ਆਏ ਦਿਨ ਪਾ ਲੈਨੇ ਹੋ ਐਦਾਂ ਤੁਹਾਨੂੰ ਦਲੇ ਚੜਿਆ ਵਾ ਮੈਂ ਸਭ ਕੁਝ ਬਰਦਾਸ਼ਤ ਕੀਤਾ ਸਭ ਕੁਝ ਬਰਦਾਸ਼ਤ ਕੀਤਾ ਪਰ ਇਹ ਗੱਲ ਹੁਣ ਜਿੰਨੇ ਵੀ ਸਮਾਗਮ ਮੁਕਨੇ ਮੇਰੇ ਕੋਲ ਸਹੀ ਪੰਥ ਦੀ ਮੈਨੂੰ ਸ਼ਰਮ ਆਉਂਦੀ ਹੈ ਕਹਿੰਦਿਆਂ ਤੁਸੀਂ ਪਤਾ ਨਹੀਂ ਕਿੰਨੀਆਂ ਤੋੜੀਆਂ ਵਾ ਤੁਸੀਂ ਦਿਮਾਲਿਆਂ ਵਾਲਿਓ ਚੋਲਿਆਂ ਵਾਲਿਓ ਤੁਸੀਂ ਬਹੁਤ ਤੋੜੀਆਂ ਨੇ ਬਹੁਤ ਤੋੜੀਆਂ ਨੇ ਤੁਸੀਂ ਧੀਆਂ ਨਹੀਂ ਪ੍ਰਚਾਰ ਕਰਨਗੀਆਂ ਇਹ ਕਸੂਰਵਾਰ ਕੋਈ ਹੋਰ ਨਹੀਂ ਹੈ ਤੁਸੀਂ ਆ ਮੈਨੂੰ ਤਾਂ ਲਾਈਵ ਹੋਣਾ ਪਿਆ ਕਿ ਪਾਈ ਆ ਜੋੜੇ ਹੱਥ ਸਾਡੇ ਕੋਲ ਨਹੀਂ ਹੁਣ ਸੁਣਾ ਹੁਣਾ ਮੈਂ ਮੇਰੀ ਬਰਦਾਸ਼ਤ ਕਰਨ ਦੀ ਹੱਦ ਬਾਹਰ ਆ ਜਿੰਨੇ ਸਮਾਂ ਗੋਕਣੇ ਮੈਂ ਸਾਰੇ ਤੋਂ ਮਾਫੀ ਮੰਗ ਲੈਣੀ ਭਾਈ ਆਏ ਦਿਨ ਤੁਸੀਂ ਨਿਤ ਨਮਕਲੇ ਸ਼ੁਰੂ ਕਰ ਅਸੀਂ ਇਹਨਾ ਕੰਟਰੋਵਰਸੀਆਂ ਜੀ ਰਹੀਏ ਬੰਦੇ ਦਾ ਦੁੱਖੇ ਰਹਿਣੀ ਆ ਜਦੋਂ ਕਦ ਉੱਥੇ ਜਾ ਕੇ ਚਮਕੌਰ ਸਾਹਿਬ ਜੋੜ ਮੇਲਾ ਚੱਲੰਦੇ ਜਾ ਉਹਨਾਂ ਨੂੰ ਕਹੋ ਜਾ ਕੇ ਕਿ ਆਹ ਗੱਲ ਨਹੀਂ ਤੁਸੀਂ ਉਹਨਾਂ ਦੀ ਸਿੱਖਾਂ ਮੰਨ ਲੋ ਮੇਰੀ ਗੱਲ ਉਹਨਾਂ ਤੋਂ ਸਰੋਪੇ ਲੈਂਦੇ ਆ ਮੈਂ ਸੰਗਤ ਇਹ ਗੱਲ ਇੰਨੇ ਸਮਾਗਮ ਮੇਰੇ ਬੋਕਨੇ ਮੇਰੇ ਕੋਲ ਇੱਕ ਦਿਨ ਦਾ ਵੇਲ ਨਹੀਂ ਸੰਗਤ ਇੰਨਾ ਪਿਆਰ ਦਿੰਦੀ ਆ ਪਰ ਮੈਂ ਮੈਂ ਹੁਣ ਇਹ ਮਬਾਨੀ ਦੇ ਤੇਰੇ ਹੱਥ ਵੇਖੋ ਇੱਕ ਚੀਜ਼ ਬਰਦਾਸ਼ਤ ਕਰਨ ਦੀ ਗੱਲ ਹੁੰਦੀ ਆ ਪਰ ਹੁਣ ਉਹ ਹੱਦ ਪਾਰ ਹੋ ਚੁੱਕੀ ਆ ਹੋਰ ਅਸੀਂ ਕੀ ਕਰ ਲਈਏ ਤੁਸੀਂ ਕਰੋ ਪ੍ਰਚਾਰ ਪ੍ਰਚਾਰ ਦਿੱਤਾ ਤੁਹਾਨੂੰ ਸਾਡੀ ਫਤਿਹ ਆ ਜਿੰਨੇ ਵੀ ਸਮਾਗਮ ਬੋਕਿਆ ਇਹ ਜਿੰਨਾ ਜਰ ਤਾਂ ਕਿ ਗੱਲ ਨਹੀਂ ਹੁੰਦੀ ਜਿੰਨਾ ਜਰ ਨਹੀਂ ਇਹ ਚੀਜ਼ ਦੇ ਸਾਫ਼ ਚੀਜ਼ਾਂ ਹੁੰਦੀਆਂ ਮੈਂ ਉਹਨਾਂ ਜਰ ਸਟੇਟ ਤੇ ਨਹੀਂ ਜਾਣਾ ਮੈਂ ਗੁਰੂ ਤੋਂ ਬਾਗੀ ਨਹੀਂ ਹੋਈ ਨਾ ਮੈਂ ਸੰਗਤ ਤੋਂ ਹਈਆਂ ਪਰ ਮੈਂ ਇਸ ਸਮਾਗਮ ਸਮਾਗਮਾਂ ਤੇ ਨਹੀਂ ਜਾਵਾਂਗੀ ਉਹਨਾਂ ਨੂੰ ਸਦੋ ਪੁੱਛ ਤੁਸੀਂ ਇੱਕ ਤੁਸੀਂ ਵੇਖੋ ਤੇ ਸਹੀ ਤੁਸੀਂ ਕੀ ਕਰਨੀ ਤੁਸੀਂ ਗੁੰਡੇ ਇਕੱਠੇ ਕੀਤੇ ਨੇ ਤੁਹਾਨੂੰ ਲੋਕ ਸੱਚ ਹੀ ਕਹਿੰਦੇ ਤੁਸੀਂ ਗੁੰਡੇ ਇਕੱਠੇ ਕੀਤੇ ਆ ਮੈਂ ਕੋਈ ਸਮਾਗਮ ਤੇ ਜਾਣਾ ਹੀ ਨਹੀਂ ਮੈਂ ਇਹ ਬਸ ਅਗੇ ਦੱਸਣਾ ਜੀ ਵੀ ਗੱਲਾਂ ਹੋਰ ਦੀਆਂ ਹੋਰ ਬਣਦੀਆਂ ਹੁੰਦੀਆਂ ਵਾ ਹੁਣ ਵੀ ਅਈ ਤੁਹਾਨੂੰ ਘੇਰਾਗੇ ਅਈ ਸਟੇਜ ਆਜੋ ਅਤ ਤੁਸੀਂ ਚ ਇਕੱਠੇ ਕਰਕੇ ਲਾਗੇ ਛਾਗੇ ਉਹਨਾਂ ਵਿੱਚ ਸ਼ਬਦ ਬੋਲਣਾ ਇੱਥੇ ਤੁਹਾਨੂੰ ਤਕਲੀਫਾਂ ਹੋਣੀਆਂ ਇਹ ਗੱਲ ਦੀਆਂ ਆਹੋ ਇੱਕ ਧਮਕ ਧਮਕੀਆਂ ਧਮਕਾਈ ਸਕਦੇ ਹੋਰ ਕੀ ਕਰੋਗੇ ਕੀ ਪੱਲੇ ਆ ਤੁਹਾਡੇ ਹੀ ਸਾਬਤ ਕਰਨ ਤੇ ਲੱਗੇ ਰਹੀਏ ਵੱਡਿਆਂ ਦਾ ਦੂਜਿਆਂ ਬਾਰੇ ਮੂੰਹ ਨਹੀਂ ਤੁਹਾਡਾ ਖੋਲਦਾ ਤੁਸੀਂ ਸਰੋਪੇ ਲੈ ਕੇ ਉਹਨਾਂ ਤੋਂ ਚੁੱਪ ਕਰਕੇ ਠਾਂ ਤੋਂ ਸੁੱਟ ਕੇ ਬੈਠੇ ਰਹਿੰਨੇ ਜੋ ਸਾਨੂੰ ਜਹਦਰ ਬਾਬਾ ਮੇਜਰ ਸੁ ਮਿਲਦੇ ਆ ਉਹ ਇਨਾ ਮਾਨ ਸਤਕਾਰ ਕਰਦੇ ਇਨਾ ਸਭ ਬਾ ਇਹ ਵੀ ਉੱਥੇ ਤੱਕ ਹੀ ਰਹਿ ਗਏ ਨਾ ਉਹ ਕੋਈ ਗੱਲ ਨਹੀਂ ਕਰਦੇ ਉਹਨਾਂ ਦੇ ਪੰਥ ਦਾ ਮਸਲਾ ਆਪੇ ਹੌਲੀ ਸਟੇਜਾਂ ਦੇ ਬਰੋ ਤੁਸੀਂ ਕੱਲ ਤੱਕ ਤੇ ਜਹਦਰ ਦਾ ਜਾ ਕੇ ਵਿਰੋਧ ਕਰਕੇ ਵਗਾਉ ਉਹ ਅੱਜ ਸਾਰੇ ਉੱਥੇ ਜਮਕਰ ਸਾਹਿਬ ਨੂੰ ਆਉਂਦੇ ਆ ਜਾਓ ਇੱਕ ਇਹਨੇ ਤੇ ਗਾੜੀ ਬੋਲ ਕੇ ਵਿਖਾ ਦੇਣ ਉੱਥੇ ਜਾ ਕੇ ਜਿੱਥੇ ਤੁਹਾਨੂੰ ਸਮਾਗਮ ਤੇ ਸੱਦਿਆ ਨਹੀਂ ਉੱਥੇ ਤੁਸੀਂ ਬੋਲਣ ਦੇਣ ਆਪਣੀ ਫਤਿਹ ਆ ਭਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ